ਇਸ ਨੂੰ ਸਵਰਾਜ ਦਿਖਾਉਣੇ ਜੀ 855 ਜੀ, 4 star, reverse PTO, power steering ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ ਨੇ ਜੀ ਮਤਲਬ 90 ਪੈਸੇ। 14 ਮਾਡਲ ਟਰੈਕਟਰ ਹੈ ਜੀ। 5,75,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ 60 ਇੰਟਰਨੈਸ਼ਨਲ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਬਈ। 99 ਮਾਡਲ ਹੈ ਜੀ ਇਹ। 2,40,000 ਪ੍ਰਾਈਜ਼ ਹੈ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ। ਨਾਲ ਖੜਾ ਜੀ HMT 65 ਬਾਈ ਜੀ। HMT 65 ਬਾਈ ਜੀ, ਨੌਨ ਪਾਵਰ, ਸਾਈਡ ਗੇਅਰ, ਟਾਇਰ ਹੈਗੇ ਜੀ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 12 ਮਾਡਲ ਹੈ। 4,25,000 ਇਹਦਾ ਪ੍ਰਾਈਜ਼ ਆ ਬਈ। ਪਾਵਰ ਕਰਵਾਇਆ ਹੋਇਆ ਵੀਰੇ, 65 ਬਾਈ। ਨਾਲ ਖੜਾ ਕੁਬੋਤਾ MU 5501 ਜੀ, double PTO, side gear, power steering ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ, 21 ਮਾਡਲ ਹੈ। 6,25,000 ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਜੀ 54 5 ਜੌਂਡੀਅਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 5405 ਜੌਂਡੀਅਰ ਜੀ। ਇਹ ਹੈ ਜੀ 21 ਮਾਡਲ, 7,85,000 ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਸਾਈਡ ਗੇਅਰ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਤੇ ਇਹ ਹੈ ਜੀ 19 ਮਾਡਲ, 5,85,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸਵਰਾਜ 744 FE ਜੀ, ਸੈਂਟਰ ਗੇਅਰ, ਕੱਟ ਮੇਸ ਜੀ, ਨੌਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰਿਓ, ਟਾਇਰ ਹੈਗੇ ਨੇ ਜੀ 50 ਪੈਸੇ। ਇਹ ਹੈ ਜੀ 2002 ਮਾਡਲ, ਇਹਦਾ ਪ੍ਰਾਈਜ਼ ਹੈ ਜੀ 2,35,000 ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸਿੱਧੇ ਸੇ ਨੌਨ ਪਾਵਰ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਸੱਤ ਦੀ ਡੈਕ ਲੱਗਿਆ ਹੋਇਆ ਜੀ ਇਹਦਾ। ਇਹ ਹੈ ਜੀ ਕਿ 2005 ਮਾਡਲ ਜੀ। ਇਹ ਹੈ ਜੀ 2,65,000 ਪ੍ਰਾਈਜ਼। ਨਾਲ ਖੜਾ ਜੀ ਸੋਨਾਲੀਕਾ 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਰਲੇ ਹੈਗੇ ਨੇ 50 ਪੈਸੇ ਜੀ। PB 2 ਜੀ। ਇਹ ਹੈ ਜੀ 14 ਮਾਡਲ ਟਰੈਕਟਰ ਜੀ। ਇਹਦਾ ਰੇਟ ਆ ਜੀ 5,10,000 ਜੀ।
ਨਾਲ ਖੜਾ ਜੀ ਇਹਨੂੰ ਕਿਹਾ ਸਟੈਂਡਰਡ, ਡਬਲ ਕਲੱਚ ਹੈ ਜੀ ਇਹ। 475 ਹੈ ਜੀ ਸਟੈਂਡਰਡ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ, ਟਾਇਰ ਹੈਗੇ ਨੇ 90 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਹੈਗਾ। ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 12 ਮਾਡਲ ਟਰੈਕਟਰ, 12 ਮਾਡਲ ਹੈ ਜੀ। 5,25,000 ਇਹਦਾ ਪ੍ਰਾਈਜ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸੋ ਓਰੀਜਨਲ ਹੈ ਜੀ, ਨਾਲ ਦੀ ਹੋਊ ਜੀ ਇਹਦੇ। ਨਾਲ ਖੜਾ ਨਿਊ ਹਾਲੈਂਡ 5500 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਹੈਗੇ 90 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 12 ਮਾਡਲ। ਚੰਗਾ ਬਈ, 3,85,000 ਪ੍ਰਾਈਜ਼ ਹੈ ਜੀ।